ਕੀ ਹਾਲ ਚਾਲ, welcome to back my YouTube channel. ਨਵੇਂ vlog ਦਾ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਹਾਂ ਜੀ ਮੂੰਹ ਕਾਲਾ ਕਰਾਉਣ, ਕਾਲਾ ਮਤਲਬ ਕਲਰ ਵਗੈਰਾ ਕਰਾਉਣਾ, ਤੇ ਵਾਲ ਵੂਲ ਕਟਵਾਉਣ ਜਾ ਰਹੇ ਹਾਂ। ਵਾਲ ਵੱਡੇ ਹੋ ਗਏ ਆ ਦੇਖੋ ਹਨਾ, ਤੇ ਵਾਲ ਵੂਲ ਕਟਾਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਮਾਰਕੀਟ, ਥੋੜ੍ਹਾ ਸਮਾਨ ਸਮੂਨ ਲੈ ਕੇ ਆਉਣਾ ਆ। ਤੇ ਪਹਿਲਾਂ ਆਪਾਂ ਚੱਲੀਏ ਵਾਲ ਕਟਵਾਉਣ। ਓਕੇ ਜੀ। ਹਾਂਜੀ, ਆਪਾਂ ਪਹੁੰਚ ਗਏ ਦੁਕਾਨ ਤੇ, ਠੀਕ ਹੈ। ਤੇ ਇਹ ਆ ਉਹ ਬੰਦਾ ਜਿਹਦੇ ਨਾਲ ਆਪਾਂ ਘੁੰਮਣ ਫਿਰਨ ਜਾਈਦਾ ਹਨਾ, ਆਪਣਾ ਯਾਰ ਬੇਲੀ। ਸਾਨੂੰ ਹੋ ਗਿਆ ਆਪਾਂ ਨੂੰ ਘੱਟੋ ਘੱਟ ਪੰਦਰਾਂ ਵੀਹ ਸਾਲ, ਪੰਦਰਾਂ ਵੀਹ ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ।
ਪੰਦਰਾਂ ਵੀਹ ਸਾਲ ਹੋ ਗਏ।
ਮਤਲਬ ਵੀ ਘੁੰਮਣਾ ਫਿਰਨਾ ਅਸੀਂ ਇਕੱਠੇ ਹੀ ਜਾਈਦਾ, ਕਿਤੇ ਕਿਤੇ ਇਕੱਲਾ ਲੰਘ ਜਾਂਦਾ ਹੁੰਦਾ, ਜਾਂ ਹੁਣ ਤਾਂ ਇਕੱਲਾ ਨਹੀਂ ਜਾਂਦਾ, ਹੁਣ ਆਪਣੇ ਘਰ ਵਾਲੇ ਨਾਲ ਜਾਂਦਾ। ਠੀਕ ਹੈ ਜੀ, ਦੁਕਾਨ 'ਤੇ ਆਪਾਂ ਆ ਗਏ ਹਾਂ ਤੇ ਹੁਣ ਆਪਾਂ ਪਹਿਲਾਂ ਕਟਿੰਗ ਕਰਾਈਏ, ਫਿਰ ਉਸ ਤੋਂ ਬਾਅਦ ਦਾੜ੍ਹੀ ਤੇ ਮੁੱਛਾਂ ਸਾਰਾ ਕੰਮ ਕਰਾਉਣਾ ਹੈ, ਕਿਉਂਕਿ ਆਪਣਾ ਆ ਰਿਹਾ ਰਿਸ਼ਤੇਦਾਰੀ 'ਚ ਵਿਆਹ। ਠੀਕ ਹੈ ਜੀ, ਤੇ ਹੁਣ ਆਪਾਂ ਕਰੀਏ ਪਹਿਲਾਂ ਕੰਮ ਸ਼ੁਰੂ। ਹਾਂਜੀ, ਆਹ ਦੇਖੋ ਆਪਾਂ ਕਰ ਰਹੇ ਹਾਂ ਜੀ, ਪਹਿਲਾਂ ਮੁੱਛਾਂ ਦਾ ਕੰਮ ਕਰਾ ਰਹੇ ਹਾਂ ਆਪਾਂ, ਮੁੱਛਾਂ ਸੈਟਿੰਗ ਕਰਾ ਰਹੇ ਹਾਂਗੇ। ਹਾਂਜੀ, ਮੁੱਛਾਂ ਤੋਂ ਬਾਅਦ ਆਪਣਾ ਕੰਮ ਸ਼ੁਰੂ ਹੋ ਗਿਆ ਜੀ ਹੇਅਰ ਕਟਿੰਗ ਦਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਕੰਮ ਆਪਣਾ ਹੋ ਗਿਆ ਕੰਪਲੀਟ ਮੁੱਛਾਂ ਦਾ ਅਤੇ ਆਪਣਾ ਹੇਅਰ ਕਲਰ ਵਗੈਰਾ ਸਾਰਾ ਹੈ ਨਾ। ਮੁੱਛਾਂ ਦੱਸੋ ਸੋਹਣੀਆਂ ਲੱਗ ਰਹੀਆਂ ਨੇ ਜਾਂ ਕਿਵੇਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ। ਓਕੇ ਜੀ। ਹਾਂਜੀ, ਆਹ ਦੇਖੋ ਆਪਣੇ ਪਏ ਨੇ ਟੇਬਲ, ਅਤੇ ਇੱਥੇ ਆਪਾਂ ਲਗਾਉਂਦੇ ਸੀ ਸਮਾਨ, ਸ਼ੂਜ਼ ਅਤੇ ਪਟਾਕੇ ਵੀ ਆਪਾਂ ਨੇ ਇੱਥੇ ਹੀ ਲਗਾਏ ਨੇ। ਅਤੇ ਬਾਈ ਦਾ ਨਾਮ ਹੈਗਾ ਬਾਬੂ, ਇਹ ਲਗਾਉਂਦਾ ਉਰੇ ਜੂਸ ਦੀ ਰੇਹੜੀ, ਅਤੇ ਬੰਦਾ ਵਧੀਆ, ਬਹੁਤ ਵਧੀਆ। ਆਹ ਦੇਖੋ ਇਹ ਜੂਸ ਦੀ ਰੇਹੜੀ ਹੈ ਸਾਹਮਣੇ, ਪੂਰੀ ਸਾਫ਼ ਸਫਾਈ ਰੱਖਦਾ ਬਾਈ, ਠੀਕ ਹੈ। ਅਤੇ ਇੱਥੋਂ ਆਪਾਂ ਲੈਣ ਆਏ ਸੀਗੇ ਸੂਟ ਮੰਮੀ ਦਾ, ਜਿਹੜਾ ਕਿ ਉਰੇ ਫੜਾ ਕੇ ਗਏ ਸੀਗੇ। ਲੋ ਜੀ, ਆਪਾਂ ਆ ਗਿਆ ਘਰੇ, ਠੀਕ ਹੈ। ਦੱਸੋ ਕਿੱਦਾਂ ਦੇ ਲੱਗ ਰਹੇ ਨੇ ਮੁੱਛਾਂ ਵਗੈਰਾ ਹੈਂ। ਤੇ ਓਕੇ ਜੀ, ਅੱਜ ਦਾ vlog ਇੰਨਾ ਕੁ ਸੀ। ਤੇ ਸ਼ਾਮ ਨੂੰ ਜਾਵਾਂਗੇ ਮਾਰਕੀਟ, ਤੇ ਪਲਾਨ ਬਣਿਆ ਮਾਰਕੀਟ ਦਾ, ਤਾਂ ਸ਼ਾਮ ਨੂੰ ਜਾਵਾਂਗੇ, ਉਹ ਵੀ ਐਡ ਕਰਾਂਗੇ ਇਹਦੇ ਵਿੱਚ, ਠੀਕ ਹੈ। ਨਹੀਂ ਤਾਂ ਫਿਰ ਆਪਣਾ vlog ਇੱਥੇ ਹੀ ਐਂਡ। ਓਕੇ ਜੀ, ਬਾਏ ਬਾਏ, ਮਿਲਦੇ ਹਾਂ ਹੁਣ ਆਪਾਂ ਨੈਕਸਟ video 'ਚ। Welcome to back my YouTube channel. ਤੇ ਹਾਂਜੀ, ਆਪਾਂ ਚੱਲੇ ਹਾਂ ਜੀ ਮਾਰਕੀਟ, ਠੀਕ ਹੈ ਜੀ। ਹਾਂਜੀ, ਆਪਾਂ ਚੱਲੇ ਹਾਂ ਮਾਰਕੀਟ, ਜਿਹੜਾ ਤੁਹਾਨੂੰ ਦੱਸਿਆ ਸੀ, ਤੇ ਮਾਰਕੀਟ ਤੋਂ ਲਿਆਉਣਾ ਹੈ ਥੋੜ੍ਹਾ ਜਿਹਾ ਸਮਾਨ, ਤੇ ਹੁਣ ਆਪਾਂ ਉੱਧਰ ਚੱਲੇ ਹਾਂ, ਮੈਂ ਤੇ ਮੇਰੀ ਵਾਈਫ। ਓਕੇ ਜੀ, ਦਿਖਾਉਣਾ ਤੁਹਾਨੂੰ। ਹਾਂਜੀ, ਸਕੂਟੀ ਆਪਾਂ ਕੱਢ ਲਈ ਹੈ ਬਾਹਰ, ਤੇ ਆ ਗਈ ਮੇਰੀ ਵਾਈਫ, ਤੇ ਆਪਾਂ ਚੱਲੇ ਹਾਂ ਬਾਜ਼ਾਰ।
ਠੀਕ ਹੈ ਜੀ, ਆਪਾਂ ਹੁਣ ਚੱਲੇ ਹਾਂ ਬਾਜ਼ਾਰ, ਉੱਥੋਂ ਜਿਹੜਾ ਸਮਾਨ ਲੈਣਾ ਆ ਉਹ ਤੁਹਾਨੂੰ ਦਿਖਾਵਾਂਗੇ। ਹਾਂਜੀ, ਆਪਾਂ ਲੈ ਲਿਆ ਸਮਾਨ, ਤੁਸੀਂ ਦੇਖ ਸਕਦੇ ਹੋ ਲਿਫਾਫਿਆਂ ਦੇ ਵਿੱਚ। ਇਹਦੇ 'ਚ ਹੈਗੇ ਨੇ, ਆਹ ਹੈਗੀ ਜੀ ਆਪਣਾ ਗੋਲਡ ਕਿੱਟ ਫੇਸ਼ੀਅਲ ਦੀ ਅਤੇ ਕੁਝ ਨੈਪਕਿਨ। ਹਾਂਜੀ, ਆਪਾਂ ਆਏ ਹਾਂ ਗੁਰਦੁਆਰਾ ਸਾਹਿਬ ਆ, ਤੁਸੀਂ ਦੇਖ ਸਕਦੇ ਹੋ। ਅੱਜ ਹੈਗੀ ਰਵਿਦਾਸ ਜਯੰਤੀ, ਠੀਕ ਹੈ ਜੀ। ਤੇ ਆਪਾਂ ਆਏ ਮੱਥਾ ਟੇਕਣ। ਹੁਣ ਆਪਾਂ ਅੰਦਰ ਜਾਵਾਂਗੇ, ਪਹਿਲਾਂ ਰੁਮਾਲ ਬੰਨਾਂਗੇ ਸਿਰ 'ਤੇ, ਫਿਰ ਟੇਕਾਂਗੇ ਮੱਥਾ। ਕਈ ਮੱਥਾ ਟੇਕ ਲਿਆ ਆਪਾਂ ਨੇ ਤੇ ਹੁਣ ਆਪਾਂ ਚੱਲੇ ਹਾਂ ਘਰੇ।
ਸਾਡੇ ਦੋ ਦੋ ਵਿਆਹ ਆ ਗਏ ਨੇ।
ਹਾਂਜੀ, ਆਪਾਂ ਹੁਣ ਚੱਲੇ ਹਾਂ ਘਰੇ ਜੀ, ਮੱਥਾ ਆਪਾਂ ਨੇ ਟੇਕ ਲਿਆ। ਅਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ, ਠੀਕ ਹੈ, ਘਰ ਦੇ ਨੇੜੇ ਹੀ ਆਪਣੇ, ਤੇ ਬਸ ਇੱਥੋਂ ਥੋੜ੍ਹੀ ਦੂਰ ਆਪਣਾ ਘਰ। ਤੇ ਹੁਣ ਆਪਾਂ ਮੱਥਾ ਟੇਕ ਲਿਆ, ਠੀਕ ਹੈ ਜੀ, ਤੇ ਹੁਣ ਆਪਾਂ ਚੱਲੇ ਹਾਂ ਘਰੇ। ਹਾਂਜੀ, ਆਪਾਂ ਆ ਗਏ ਹਾਂ ਘਰੇ ਤੇ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਤੇ ਹੁਣ ਆਪਾਂ ਲੱਗੇ ਜੀ ਜਾ ਕੇ ਕੰਪਿਊਟਰ 'ਤੇ ਕੰਮ ਕਰਨਾ ਆਪਣਾ, video ਐਡੀਟਿੰਗ ਕਰਨਾ। ਓਕੇ ਜੀ, ਬਾਏ ਬਾਏ।